ਜਿਹੜਾ ਬਿੱਲ ਦਾ ਪੌਦਾ ਹੈ, ਉਹਦੇ ਬਿੱਲ ਦਾ ਸ਼ਰਬਤ, ਬਾਬਿਓ ਧਿਆਨ ਨਾਲ ਸੁਣਿਓ ਗੱਲ ਇਹ, ਜਿਹੜਾ ਬਿੱਲ ਦਾ ਸ਼ਰਬਤ ਹੈ, ਬਿੱਲ ਫਰੂਟ ਆਪਾਂ ਨੂੰ ਡਰਾਈ ਮਿਲ ਜਾਂਦਾ, ਬੇਲ ਫਰੂਟ ਡਰਾਈ ਮਿਲ ਜਾਂਦਾ ਪੰਸਾਰੀ ਤੋਂ। ਬੇਲ ਫਰੂਟ ਲੈ ਲਿਓ, ਬਿੱਲ ਦਾ ਜਿਹੜਾ ਸ਼ਰਬਤ ਪੀਂਦੇ ਆਮ ਲੋਕ, ਬਿੱਲ ਫਰੂਟ ਦਾ ਪਾਊਡਰ ਉਹ ਲੈ ਲਓ, ਡਰਾਈ ਫਰੂਟ। ਉਹ ਸੁੱਕਾ ਫਰੂਟ ਲੈ ਕੇ ਉਹਨੂੰ ਕੁੱਟ ਪੀਸ ਕੇ ਉਹਦਾ ਪਾਊਡਰ ਬਣਾ ਲਓ ਮਿਕਸੀ 'ਚ, ਬੜੀ ਆਸਾਨੀ ਨਾਲ ਬਣ ਜਾਂਦਾ। ਐਵੇਂ ਨਾ ਸੋਚੋ ਵੀ ਐਂ ਕਰਨਾ ਪਊ, ਕੁਛ ਨਹੀਂ ਕਰਨਾ ਪੈਣਾ, ਉਹ ਬੜੀ ਆਸਾਨੀ ਨਾਲ ਬਣ ਜਾਂਦਾ ਘਰੇ। ਫਿਰ ਉਹਨੂੰ ਬਣਾ ਕੇ ਪਾਊਡਰ ਨੂੰ ਰੱਖ ਲਓ। ਇੱਕ ਵੱਡਾ ਕੰਗਣੀ ਵਾਲਾ ਗਲਾਸ ਲਓ, ਉਹਦੇ ਵਿੱਚ ਪਾਓ ਲੱਸੀ। ਲੱਸੀ ਚਾਟੀ ਦੀ ਪਾ ਲਓ, ਚਾਹੇ ਲੱਸੀ ਦਹੀਂ ਦੀ ਪਾ ਲਓ, ਨੋ ਪ੍ਰੋਬਲਮ। ਉਹ 'ਚ ਪਾਓ ਲੱਸੀ ਔਰ ਉਹ ਲੱਸੀ ਦੇ ਵਿੱਚ 2 ਚਮਚੇ ਭਰ ਕੇ, ਪੈਰਾਂ 'ਚੋਂ ਅੱਗ ਨਿਕਲਦੀ ਹੋਵੇ, ਹੱਥ ਪੈਰ ਮੱਚਦੇ ਰਹਿੰਦੇ ਹੋਣ, ਅੱਖਾਂ 'ਚੋਂ ਜਰਲਾਹਟ ਹੁੰਦੀ ਹੋਵੇ, ਸਿਰ ਦੇ ਵਿੱਚ ਇੱਕਦਮ ਗਰਮੀ ਔਰ ਦਿਲ ਦੇ ਵਿੱਚ ਘਬਰਾਹਟ ਹੁੰਦੀ ਰਹਿੰਦੀ ਹੋਵੇ, ਔਰ ਇਹਦੇ ਵਾਸਤੇ ਸਭ ਤੋਂ ਵਧੀਆ ਚੀਜ਼ ਹੈ ਮਿੱਤਰੋ giloy ਵਿਦ tulsi ਰਸ। ਬਲੋਟਿੰਗ ਹੋਈ ਜਾਂਦੀ ਆ ਗਰਮੀਆਂ ਕਾਰਨ, ਪੇਟ 'ਚ ਗੈਸ ਬਣੀ ਜਾਂਦੀ ਆ, ਉਹਨਾਂ ਨੂੰ ਮੈਂ ਇੱਕ ਚੀਜ਼ ਕਹਿਣਾ ਹੁੰਦਾ ਕਿ ਸਭ ਤੋਂ ਪਹਿਲਾਂ ਪੇਟ ਦੀ ਧਰਨ ਸੈੱਟ ਕਰੋ। ਮੰਨੋ ਇਸ ਗੱਲ ਨੂੰ ਕਿ ਧਰਨ ਹੁੰਦੀ ਆ। ਜੇ ਤੁਹਾਡੀ ਗੱਡੀ ਚੱਲਦੀ ਹੈ ਸੜਕ ਤੇ, ਉਹਦੀ ਅਲਾਈਨਮੈਂਟ ਹੁੰਦੀ ਆ, ਤਾਂ ਸਰੀਰ ਦੀ ਅਲਾਈਨਮੈਂਟ ਵੀ ਹੁੰਦੀ ਆ। ਸਾਡੀਆਂ ਹੱਡੀਆਂ ਦਾ ਢਾਂਚਾ, ਉਹ ਵੀ ਅਲਾਈਨਮੈਂਟ ਹੁੰਦੀ ਆ। ਤਾਂ ਉਹਨੂੰ ਮੰਨੋ ਤੁਸੀਂ ਗੱਲ ਨੂੰ ਕਿ ਸਾਡੀ ਧਰਨ ਹਿੱਲਦੀ।
ਗਰਮੀਆਂ ਦਾ ਮੌਸਮ ਹੈ ਤੇ ਹਰ ਕੋਈ ਗਰਮੀ ਤੋਂ ਪਰੇਸ਼ਾਨ ਹੋ ਜਾਂਦਾ ਹੈ, ਕਿਉਂਕਿ ਗਰਮੀਆਂ ਦੇ ਵਿੱਚ ਅਕਸਰ ਜੋ ਹੈ ਸਾਡੇ ਨਾਲ ਡਾਈਜੈਸ਼ਨ ਨੂੰ ਲੈ ਕੇ ਕਈ ਤਰ੍ਹਾਂ ਦੀ ਪ੍ਰੋਬਲਮਸ ਹੋਣ ਲੱਗਦੀਆਂ ਨੇ, ਹਜ਼ਮ ਸਹੀ ਤਰ੍ਹਾਂ ਖਾਣਾ ਪੀਣਾ ਨਹੀਂ ਹੋ ਰਿਹਾ ਹੁੰਦਾ ਹੈ। ਜੇ ਅਸੀਂ ਗੱਲ ਕਰੀਏ ਤਾਂ ਬਲੋਟਿੰਗ ਦੀ ਪ੍ਰੋਬਲਮ ਹੋ ਜਾਂਦੀ ਹੈ, ਪੇਟ ਗੈਸ ਦੀ ਪ੍ਰੋਬਲਮ ਹੋਣ ਲੱਗਦੀ ਹੈ, ਗਰਮੀ, ਲੀਵਰ ਦੀ ਗਰਮੀ ਵੀ ਕਈਆਂ ਨੂੰ ਬਹੁਤ ਜ਼ਿਆਦਾ ਹੋ ਜਾਂਦੀ ਹੈ। ਅੱਜ ਉਸੇ ਦੇ ਉੱਪਰ ਆਪਾਂ ਗੱਲ ਕਰਨੀ ਹੈ ਕਿ ਅਸੀਂ ਗਰਮੀਆਂ ਦੇ ਵਿੱਚ ਕਿਹੜੀ ਡਰਿੰਕਸ ਪੀ ਸਕਦੇ ਹਾਂ ਜਿਸ ਦੇ ਨਾਲ ਅਸੀਂ ਖੁਦ ਨੂੰ ਹੈਲਦੀ ਵੀ ਰੱਖ ਸਕਦੇ ਹਾਂ ਤੇ ਗਰਮੀਆਂ ਵਿੱਚ ਹੋਣ ਵਾਲੀਆਂ ਬਿਮਾਰੀਆਂ ਤੋਂ ਵੀ ਖੁਦ ਨੂੰ ਬਚਾ ਸਕਦੇ ਹਾਂ। ਤਾਂ ਸਭ ਤੋਂ ਪਹਿਲਾਂ ਆਪਾਂ ਅੱਜ ਦੀ ਵੀਡੀਓ ਵਿੱਚ ਗੱਲ ਬੇਲ ਫਰੂਟ ਬਾਰੇ ਵੀ ਕਰਾਂਗੇ। ਗਰਮੀਆਂ ਦਾ ਵਰਦਾਨ ਅਸੀਂ ਕਹਿ ਸਕਦੇ ਹਾਂ ਇਸ ਫਰੂਟ ਨੂੰ। ਗਰਮੀਆਂ ਵਿੱਚ ਹੀ ਇਹ ਫਰੂਟ ਹੁੰਦਾ ਹੈ, ਪਰ ਇਹ ਫਰੂਟ ਇੰਨਾ ਜ਼ਿਆਦਾ ਪਾਵਰਫੁਲ ਅਸੀਂ ਫਰੂਟ ਇਸ ਨੂੰ ਕਹਿ ਸਕਦੇ ਹਾਂ ਕਿ ਫੈਟੀ ਲੀਵਰ ਦੀ ਪ੍ਰੋਬਲਮ ਕੀ, ਲੀਵਰ ਜਾਂ ਪੇਟ ਦੀ ਕੋਈ ਵੀ ਪ੍ਰੋਬਲਮ ਹੈ, ਉਸ ਦੇ ਵਿੱਚ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਤੇ ਆਯੁਰਵੇਦ ਦੇ ਹਿਸਾਬ ਦੇ ਨਾਲ ਵੀ ਜਾਣਾਂਗੇ ਬੇਲ ਫਰੂਟ ਦੇ ਫਾਇਦੇ ਕੀ ਨੇ ਤੇ ਗਰਮੀਆਂ ਦੇ ਲਈ ਹੀ giloy ਅਤੇ tulsi ਨਾਲ ਤਿਆਰ ਇੱਕ ਡਰਿੰਕ ਬਾਰੇ ਵੀ ਆਪਾਂ ਗੱਲ ਕਰਾਂਗੇ, ਜੋ ਤੁਸੀਂ ਘਰ ਦੇ ਵਿੱਚ ਵੀ ਰੈਡੀ ਕਰ ਸਕਦੇ ਹੋ ਔਰ ਆਪਣੀ ਸਾਰੀ ਫੈਮਿਲੀ ਨੂੰ ਤੁਸੀਂ ਇਹ ਜ਼ਰੂਰ ਪਿਲਾ ਸਕਦੇ ਹੋ, ਤਾਂ ਕਿ ਗਰਮੀਆਂ ਵਿੱਚ ਜਿਹੜੀਆਂ ਅਸੀਂ ਡਾਈਜੈਸ਼ਨ ਨੂੰ ਲੈ ਕੇ ਪ੍ਰੋਬਲਮ ਫੇਸ ਕਰਦੇ ਹਾਂ, ਇਮਿਊਨਿਟੀ ਵੀਕ ਹੋ ਜਾਂਦੀ ਹੈ, ਬੱਚੇ ਵੀ, ਵੱਡੇ ਵੀ, ਬਜ਼ੁਰਗ ਵੀ, ਸਾਰੇ ਜੋ ਹੈ ਇਸ ਡਰਿੰਕ ਨੂੰ ਪੀ ਸਕਦੇ ਨੇ। ਤਿਆਰ ਕਿਵੇਂ ਕਰਨੀ ਹੈ ਔਰ ਕੀ ਕੀ ਫਾਇਦੇ ਨੇ, ਇਹਨਾਂ ਉੱਪਰ ਅੱਜ ਗੱਲ ਕਰਾਂਗੇ ਤੇ ਪੂਰੀ ਇਨਫੋਰਮੇਸ਼ਨ ਤੁਹਾਡੇ ਨਾਲ ਸਾਂਝੀ ਕਰਨਗੇ ਵੈਦਬਾਨ ਆਯੁਰਵੈਦ ਦੇ MD mister Subhash Goyal ਜੀ। ਬਹੁਤ ਬਹੁਤ ਸਵਾਗਤ ਹੈ ਉਹਨਾਂ ਦਾ ਤੇ ਇਹ ਖਾਸ ਜਾਣਕਾਰੀ ਦਾ ਤੁਸੀਂ ਸਾਰੇ ਫਾਇਦਾ ਲਓ ਤੇ ਜ਼ਰੂਰ ਆਪਣੀ ਡੇਲੀ ਲਾਈਫ ਵਿੱਚ ਇਹਨਾਂ ਚੀਜ਼ਾਂ ਨੂੰ ਅਪਣਾਓ।
ਸਤਿ ਸ੍ਰੀ ਅਕਾਲ ਜੀ, ਨਮਸਕਾਰ। ਪ੍ਰੋਗਰਾਮ ਦੇਖ ਰਹੇ ਸਾਰੇ ਭੈਣ ਭਰਾਵਾਂ ਦੀ ਮੇਰੇ ਵੱਲੋਂ ਬਹੁਤ ਬਹੁਤ ਚੜ੍ਹਦੀ ਕਲਾ ਰਹੇ ਜੀ। ਔਰ ਅੱਜ ਜਿਹੜੀ ਸਭ ਤੋਂ ਵੱਡੀ ਗੱਲ ਫੇਰ ਕਰਨ ਜਾ ਰਹੇ ਹਾਂ, ਕਿਉਂਕਿ ਮੈਂ ਜਦੋਂ ਗੱਲ ਕਰਦਾ ਸਭ ਤੋਂ ਵੱਡੀ ਗੱਲ ਦੇ ਉੱਤੇ ਗੱਲ ਕਰਦਾ, ਕਿਉਂਕਿ ਹਰ ਗੱਲ ਵੱਡੀ ਆ। ਔਰ ਦੂਜੀ ਗੱਲ, ਪੰਜਾਬੀਆਂ ਦੀ ਤਾਂ ਹਰ ਗੱਲ ਹੁੰਦੀ ਉਹ ਵੱਡੀ ਆ। ਔਰ ਵੱਡੀ ਗੱਲ ਜਿਹੜੀ ਆ ਉਹ ਇਹ ਹੈ ਕਿ ਹੁਣ ਗਰਮੀ ਬਹੁਤ ਪੈ ਰਹੀ ਆ। ਮਈ, ਜੂਨ, ਜੁਲਾਈ, ਅਗਸਤ ਇੰਨੀ ਗਰਮੀ ਪੈ ਰਹੀ ਹੈ ਕਿ ਪੁੱਛੋ ਹੀ ਮਤ। ਔਰ ਹੁਣ ਹਰ ਕੋਈ ਕਹਿੰਦਾ ਕਿ ਗੋਇਲ ਸਾਹਿਬ, ਗਰਮੀ ਤੋਂ ਬਚਣ ਦਾ ਕੋਈ ਤਰੀਕਾ? ਪੈਰਾਂ 'ਚੋਂ ਅੱਗ ਨਿਕਲਦੀ ਹੈ, ਹੱਥਾਂ ਪੈਰਾਂ 'ਚ ਜਲਣ ਹੋਈ ਜਾਂਦੀ ਹੈ, ਅੱਖਾਂ ਚਿਪ ਚਿਪ ਕਰਦੀਆਂ ਪਈਆਂ ਨੇ, ਕਿਸੇ ਨੂੰ ਸ਼ੂਗਰ ਹੈ, ਕਿਸੇ ਨੂੰ ਜੋੜਾਂ 'ਚ ਦਰਦ ਹੈ, ਕਿਸੇ ਨੂੰ ਸਰਵਾਈਕਲ ਦਾ ਦਰਦ ਹੈ, ਕਿਸੇ ਨੂੰ ਕਿਸੇ ਤਰ੍ਹਾਂ ਦੀ ਪ੍ਰੋਬਲਮ ਹੈ, ਕਿਸੇ ਨੂੰ ਲਿਵਰ ਦੀ ਪ੍ਰੋਬਲਮ ਹੈ। ਮਤਲਬ ਉਹ ਲੋਕ ਖਾ ਵੀ ਨਹੀਂ ਸਕਦੇ ਆਪਦੀ ਮਰਜ਼ੀ ਨਾਲ, ਡਾਕਟਰ ਕਹਿੰਦੇ ਆਹ ਨਹੀਂ ਖਾਣਾ, ਉਹ ਨਹੀਂ ਖਾਣਾ। ਪਰ ਉਹਨਾਂ ਨੂੰ ਇੱਕ ਚੀਜ਼ ਰੱਬ ਨੇ ਬਹੁਤ ਵੱਡੀ ਦਿੱਤੀ ਹੈ, ਉਹ ਦਿੱਤੀ ਹੈ haldi, ਉਹ ਦਿੱਤਾ ਬੇਲ ਦਾ ਸ਼ਰਬਤ। ਜਿਹੜਾ ਬਿੱਲ ਦਾ ਪੌਦਾ ਹੈ, ਉਹਦੇ ਬਿੱਲ ਦਾ ਸ਼ਰਬਤ। ਬਾਬਿਓ ਧਿਆਨ ਨਾਲ ਸੁਣਿਓ ਗੱਲ ਇਹ, ਜਿਹੜਾ ਬਿੱਲ ਦਾ ਸ਼ਰਬਤ ਹੈ, ਬਿੱਲ ਫਰੂਟ ਆਪਾਂ ਨੂੰ ਡਰਾਈ ਮਿਲ ਜਾਂਦਾ, ਬੇਲ ਫਰੂਟ ਡਰਾਈ ਮਿਲ ਜਾਂਦਾ ਪੰਸਾਰੀ ਤੋਂ। ਬੇਲ ਫਰੂਟ ਲੈ ਲਿਓ, ਬਿੱਲ ਦਾ ਜਿਹੜਾ ਸ਼ਰਬਤ ਪੀਂਦੇ ਆਮ ਲੋਕ, ਬਿੱਲ ਫਰੂਟ ਦਾ ਪਾਊਡਰ ਉਹ ਲੈ ਲਓ, ਡਰਾਈ ਫਰੂਟ। ਉਹ ਸੁੱਕਾ ਫਰੂਟ ਲੈ ਕੇ ਉਹਨੂੰ ਕੁੱਟ ਪੀਸ ਕੇ ਉਹਦਾ ਪਾਊਡਰ ਬਣਾ ਲਓ ਮਿਕਸੀ 'ਚ, ਬੜੀ ਆਸਾਨੀ ਨਾਲ ਬਣ ਜਾਂਦਾ। ਐਵੇਂ ਨਾ ਸੋਚੋ ਵੀ ਐਂ ਕਰਨਾ ਪਊ, ਕੁਛ ਨਹੀਂ ਕਰਨਾ ਪੈਣਾ, ਉਹ ਬੜੀ ਆਸਾਨੀ ਨਾਲ ਬਣ ਜਾਂਦਾ ਘਰੇ। ਫਿਰ ਉਹਨੂੰ ਬਣਾ ਕੇ ਪਾਊਡਰ ਨੂੰ ਰੱਖ ਲਓ। ਇੱਕ ਵੱਡਾ ਕੰਗਣੀ ਵਾਲਾ ਗਲਾਸ ਲਓ, ਉਹਦੇ ਵਿੱਚ ਪਾਓ ਲੱਸੀ। ਲੱਸੀ ਚਾਟੀ ਦੀ ਪਾ ਲਓ, ਚਾਹੇ ਲੱਸੀ ਦਹੀਂ ਦੀ ਪਾ ਲਓ, ਨੋ ਪ੍ਰੋਬਲਮ। ਉਹ 'ਚ ਪਾਓ ਲੱਸੀ ਔਰ ਉਹ ਲੱਸੀ ਦੇ ਵਿੱਚ 2 ਚਮਚੇ ਭਰ ਕੇ, 2 ਚਮਚੇ ਭਰ ਕੇ ਬੇਲ ਫਰੂਟ ਦਾ ਪਾਊਡਰ ਜਿਹੜਾ ਬਣਾ ਕੇ ਰੱਖਿਆ ਉਹ ਪਾ ਦਿਓ। ਤੇ ਉਹਦੇ ਵਿੱਚ ਅੱਧਾ ਚਮਚਾ ਜਿਹੜਾ ਹੈਗਾ, ਜੇ ਕਿਤੇ ਕਰਕਿਊਮਿਨ ਮਿਲ ਜੇ ਤੁਹਾਨੂੰ, ਕਰਕਿਊਮਾ haldi ਮਿਲ ਜੇ, ਕਰਕਿਊਮਾ 18 ਕੈਰਟ, ਇਹ ਆਮ ਪੰਸਾਰੀਆਂ ਤੋਂ ਨਹੀਂ ਮਿਲਦੀ। ਇਹਦੇ ਵਾਸਤੇ ਤੁਹਾਨੂੰ ਥੋੜ੍ਹੇ ਜਿਹੇ ਐਫਰਟ ਕਰਨੇ ਪੈਂਦੇ ਆ, ਜਿਵੇਂ ਅਸੀਂ ਕੀਤੇ ਐਫਰਟ। ਅਸੀਂ 18 ਕੈਰਟ ਨੂੰ ਬਕਾਇਦਾ ਗੌਰਮੈਂਟ ਤੋਂ ਅਪਰੂਵ ਕਰਾਇਆ। ਇਹ 18 ਕੈਰਟ ਉਹ ਨਹੀਂ ਸੋਨੇ ਵਾਲਾ ਨਹੀਂ ਹੈਗਾ, ਇਹ haldi ਦਾ ਕੈਰਟ, ਇਹ ਕਰਕਿਊਮਾ 18 ਕੈਰਟ ਆ, ਕਰਕਿਊਮਾ 18 ਕੈਰਟ haldi ਆ। ਇਹ ਜਿਹੜੀ haldi ਆ, ਇਹਦਾ ਅੱਧਾ ਚਮਚਾ ਪਾਉਂਗੇ, ਇੱਕ ਤਾਂ ਗਰਮੀ ਸ਼ਾਂਤ ਹੋਊਗੀ। ਹੁਣ ਕਈ ਲੋਕ ਕਹਿੰਦੇ ਨੇ ਗੋਇਲ ਸਾਹਿਬ haldi ਨਾਲ ਤਾਂ ਗਰਮੀ ਵੱਧ ਜਾਂਦੀ ਹੈ। ਇਹ haldi ਜਿਹੜੀ ਆ ਇਹ ਗਰਮੀ ਨੂੰ ਸ਼ਾਂਤ ਕਰਦੀ ਆ। 18 ਕੈਰਟ ਦਾ ਮਤਲਬ ਪਿਓਰ ਸ਼ੁੱਧ ਕੀਤੀ ਹੋਈ haldi ਆ। ਤੇ ਇਹਦੇ ਨਾਲ ਅੱਧਾ ਚਮਚਾ ਇਹ ਪਾ ਲਓ ਤੇ ਇੱਕੋ ਪਾ ਲਓ ਤੁਸੀਂ 2 ਚਮਚੇ ਬੇਲ ਫਰੂਟ ਦੇ, ਚੰਗੀ ਤਰ੍ਹਾਂ ਉਹਨੂੰ ਮਿਕਸੀ 'ਚ ਪਾ ਕੇ ਗ੍ਰਾਈਂਡ ਕਰੋ।
ਜੇ ਤਾਂ ਸ਼ੂਗਰ ਹੈ ਫਿਰ ਤਾਂ ਐਂ ਪੀ ਲਓ, ਇਹਦਾ ਆਪਦਾ ਹੀ ਸਵਾਦ ਬਹੁਤ ਹੁੰਦਾ ਕਿਉਂਕਿ ਬੇਲ ਫਰੂਟ ਟੇਸਟੀ ਬਹੁਤ ਹੁੰਦਾ। ਤੇ ਜੇ ਤੁਹਾਨੂੰ ਨਹੀਂ ਸ਼ੂਗਰ ਫਿਰ ਆਪਦੀ ਮਰਜ਼ੀ ਦਾ ਮਿੱਠਾ ਪਾ ਲਓ ਜਿਹੜਾ ਪਾਉਣਾ ਉਹਦੇ ਵਿੱਚ, ਉਹਨੂੰ ਤੁਸੀਂ ਪੀਓ। ਠੰਡਾ ਕਰਕੇ ਪੀਣਾ ਠੰਡਾ ਕਰਕੇ ਪੀਓ, ਗਰਮ ਕਰਕੇ ਪੀਣਾ ਗਰਮ ਕਰਕੇ ਪੀਓ, ਪਰ ਜਿਹੜੀ ਲੱਸੀ ਆ ਉਹ ਹਮੇਸ਼ਾ ਠੰਡੀ ਵਧੀਆ ਲੱਗਦੀ ਹੈ, ਧਿਆਨ ਰੱਖਿਓ। ਠੰਡਾ ਕਰਕੇ ਪੀਓ, ਉਹਨੂੰ ਤੁਸੀਂ ਪੀਓ ਤਾਂ ਆਰਾਮ ਨਾਲ, ਐਂ ਗਟਕ ਕੇ ਨਹੀਂ ਪੀਣਾ ਕਦੇ ਵੀ, ਹੌਲੀ ਹੌਲੀ ਸਿਪ ਕਰ ਕਰਕੇ ਪੀਓ ਤੇ ਗੱਲਾਂ ਬਾਤਾਂ ਕਰਦੇ ਰਹੋ, ਪੀਂਦੇ ਰਹੋ, ਗੱਲਾਂ ਬਾਤਾਂ ਕਰਦੇ ਰਹੋ। ਸਰੀਰ 'ਚ ਐਦਾਂ ਐਨਰਜੀ ਆਉਂਦੀ ਆ, ਮਤਲਬ ਜਿਹਨੂੰ ਅਸੀਂ ਕਹਿੰਦੇ ਹਾਂ ਕਿ ਪੂਰੀ ਠਾਠਾਂ ਮਾਰਦੀ ਐਨਰਜੀ ਆਉਂਦੀ ਆ। ਜਿਵੇਂ ਹੁਣ ਮੈਂ ਬੈਠਾ ਤੁਹਾਡੇ ਸਾਹਮਣੇ, ਰਾਤ ਦੇ 9 ਵਜੇ ਨੇ, ਸਾਰੇ ਪੇਸ਼ੈਂਟਾਂ ਨਾਲ ਡਿਸਕਸ ਕਰਨ ਤੋਂ ਬਾਅਦ, ਇੰਨਾ ਰੌਲਾ ਰੱਪਾ ਸੁਣਨ ਤੋਂ ਬਾਅਦ ਮੈਂ ਤੁਹਾਡੇ ਕੋਲੇ ਫੇਰ ਉੱਦਾਂ ਹੀ ਬੈਠਾ। ਕਿਉਂ ਬੈਠਾ? ਕਿਉਂਕਿ ਇਹ ਸਾਰੇ ਕੰਮ ਜਿਹੜੇ ਨੇ ਇਹ ਅਸੀਂ ਆਪ ਵੀ ਕਰਦੇ ਹਾਂ। ਐ ਨਹੀਂ ਹੈ ਕਿ ਲੋਕਾਂ ਨੂੰ ਕਹਿ ਦਿੱਤਾ ਤੇ ਲੋਕ ਕਰਨ, ਅਸੀਂ ਆਪ ਦਾਰੂ ਪੀਂਦੇ ਫਿਰੀਏ, ਹੱਥ ਵੀ ਨਹੀਂ ਲਾਉਂਦੇ। ਮਤਲਬ ਕਹਿਣ ਦਾ ਕਿ ਇਹ ਜਿਹੜੀਆਂ ਚੀਜ਼ਾਂ ਨੇ ਇਹਨਾਂ ਨੂੰ ਧਿਆਨ ਨਾਲ ਕਰੋ ਔਰ ਤੁਹਾਨੂੰ ਬਹੁਤ ਫਾਇਦਾ ਹੋਊਗਾ। ਔਰ ਇੱਕ ਹੋਰ ਚੀਜ਼ ਮੈਂ ਤੁਹਾਨੂੰ ਦੱਸਦਾ, ਜਿਹੜਾ ਮੈਂ ਤੁਹਾਨੂੰ ਇਹ ਹੁਣ ਦੱਸਿਆ ਇਹਨੂੰ ਲਿਖ ਲਿਓ ਜਾਂ ਬੈਕ ਕਰਕੇ ਵੀਡੀਓ ਸੁਣ ਲਿਆ ਕਰੋ ਤੇ ਦੁਬਾਰਾ ਦੁਬਾਰਾ ਕਾਲ ਨਹੀਂ ਕਰਨੀ ਕਿ ਗੋਇਲ ਸਾਹਿਬ ਬਿੱਲ ਦਾ ਫਰੂਟ ਕੀ ਹੁੰਦਾ, ਬਿੱਲ ਫਰੂਟ ਦਾ ਸ਼ਰਬਤ ਕਿਵੇਂ ਬਣਾਉਣਾ, ਉਹ ਸਭ ਕੁਝ ਹੈਗਾ ਤੁਹਾਡੇ ਕੋਲ। ਇੰਨਾ ਵਧੀਆ ਫੋਨ ਲਈ ਬੈਠੇ ਹੋ, ਬਿੱਲ ਫਰੂਟ ਵੀ ਲਿਖ ਲਓ ਗੂਗਲ 'ਤੇ ਜਾ ਕੇ, ਪਤਾ ਲੱਗ ਜੂਗਾ ਤੁਹਾਨੂੰ ਕੀ ਦੱਸਿਆ ਗੋਇਲ ਸਾਹਿਬ ਨੇ। ਤਾਂ ਆਪ ਥੋੜ੍ਹੀ ਜਿਹੀ ਹਿੰਮਤ ਕਰਿਆ ਕਰੋ। ਤੇ ਉਸ ਤੋਂ ਬਾਅਦ ਦੂਜੀ ਚੀਜ਼ ਇਹਦੇ ਵਿੱਚ ਹੈਗੀ ਹੈ giloy ਵਿਦ tulsi. ਬਾਬਿਓ, giloy ਵਿਦ tulsi, ਪੈਰਾਂ 'ਚੋਂ ਅੱਗ ਨਿਕਲਦੀ ਹੋਵੇ, ਹੱਥ ਪੈਰ ਮੱਚਦੇ ਰਹਿੰਦੇ ਹੋਣ, ਅੱਖਾਂ 'ਚੋਂ ਜਰਲਾਹਟ ਹੁੰਦੀ ਹੋਵੇ, ਸਿਰ ਦੇ ਵਿੱਚ ਇੱਕਦਮ ਗਰਮੀ ਔਰ ਦਿਲ ਦੇ ਵਿੱਚ ਘਬਰਾਹਟ ਹੁੰਦੀ ਰਹਿੰਦੀ ਹੋਵੇ, ਔਰ ਇਹਦੇ ਵਾਸਤੇ ਸਭ ਤੋਂ ਵਧੀਆ ਚੀਜ਼ ਹੈ ਮਿੱਤਰੋ giloy ਵਿਦ tulsi ਰਸ। ਹੁਣ ਇਹਦੇ ਵਿੱਚ ਮੈਂ ਦੱਸਦਾ, ਇਹਨੂੰ ਲਿਖਿਆ ਹੈ, ਇਹ ਆਪਣੀ ਕੰਪਨੀ ਦਾ ਵੈਦਵਾਨ ਲਿਖਿਆ, ਕਿਸੇ ਹੋਰ ਦੀ ਚੀਜ਼ ਮੈਂ ਨਾ ਦਿਖਾਵਾਂ, ਨਾ ਮੈਂ ਵੇਚਾਂ, ਨਾ ਮੈਂ ਕਿਸੇ ਦਾ ਪੱਖ ਲਵਾਂ। ਮੈਂ ਗੱਲ ਉਹ ਕਰਦਾ ਜਿਹਦੇ 'ਚ ਮੈਨੂੰ ਪਤਾ ਅਸੀਂ ਕੀ ਪਾਇਆ, ਸਾਡੇ ਵੈਦ ਜੀ ਨੇ ਕੀ ਪਾਇਆ, ਮੈਨੂੰ ਹੋਰ ਕਿਸੇ ਦਾ ਨਹੀਂ ਪਤਾ। ਜਿਹਤੇ ਵੈਦਵਾਨ ਲਿਖਿਆ ਮੈਂ ਤਾਂ ਕਹਿੰਦਾ ਉਹ ਅਸਲੀ ਹੈ, ਬਾਕੀ ਮੈਨੂੰ ਪਤਾ ਨਹੀਂ। ਤੇ ਇਹਦੇ ਵਿੱਚ ਕੀ ਹੈ? ਇਹਦੇ ਵਿੱਚ ਹੈਗਾ ਬਿਲਟ ਇਮਿਊਨਿਟੀ, ਇਮਿਊਨਿਟੀ ਪਾਵਰ ਨੂੰ ਸਟਰੋਂਗ ਕਰਦਾ, 100% ਨੈਚੁਰਲ ਪ੍ਰੋਡਕਟ ਆ। ਹੁਣ ਇਹਦੀ ਮੈਂ ਫਾਰਮੂਲੇਸ਼ਨ ਬੋਲਣ ਚੱਲਿਆ। ਇਹ ਫਾਰਮੂਲਾ ਤੁਸੀਂ ਬੜੇ ਆਰਾਮ ਨਾਲ ਘਰੇ ਬਣਾ ਸਕਦੇ ਹੋ, ਕੋਈ ਇਹਦੇ 'ਚ ਵੱਡੀ ਕੋਈ ਮੰਤਰ ਪੜ੍ਹਨ ਵਾਲੀ ਗੱਲ ਨਹੀਂ ਹੈਗੀ। ਇਹਦੇ ਵਿੱਚ ਹੈਗਾ ਇੱਕ giloy ਆ, ਇੱਕ tulsi ਆ, ਦੋਨੇ ਚੀਜ਼ਾਂ ਨੇ। giloy tulsi ਦੋਨੇ ਬਰਾਬਰ ਮਾਤਰਾ 'ਚ। tulsi ਦੇ ਪੱਤੇ ਲੈ ਲਓ, giloy ਦੀ ਬੂਟੀ ਲੈ ਲਓ, ਉਹਨੂੰ ਚੰਗੀ ਤਰ੍ਹਾਂ ਪਾਊਡਰ ਦੋਨਾਂ ਦਾ ਬਣਾ ਲਓ। ਬਣਾ ਕੇ 8 ਗੁਣਾ ਪਾਣੀ ਲਓ। 8 ਗੁਣਾ ਮਤਲਬ ਤੁਸੀਂ ਉਹਦੇ ਵਿੱਚ 20 ਗ੍ਰਾਮ ਪਾਉਣਾ ਤੇ ਉਹਦੇ ਵਿੱਚ 8 ਦੂਣੀ 16, 200 ਗ੍ਰਾਮ ਪਾਣੀ ਪਾ ਲਓ, ਉਹਨੂੰ ਉਬਾਲੋ, ਜਦੋਂ ਅੱਧਾ ਰਹਿ ਜੇ ਉਹਨੂੰ ਸਿਪ ਕਰ ਕਰਕੇ ਪੀਓ। ਬਸ ਐਂ ਅਸੀਂ ਬਣਾਉਂਦੇ ਹਾਂ। ਅਸੀਂ ਕੀ ਕਰਦੇ ਹਾਂ, ਅਸੀਂ ਇਹਨੂੰ ਪ੍ਰੀਜ਼ਰਵੇਟਿਵ ਨਹੀਂ ਦਿੰਦੇ, ਅਸੀਂ ਪਿਓਰ ਚੀਜ਼ ਦਿੰਦੇ ਹਾਂ। ਇਹਦਾ ਇਹ giloy ਜਿਹੜਾ ਆਪਦੇ ਆਪ 'ਚ ਹੀ ਪ੍ਰੀਜ਼ਰਵੇਟਿਵ ਹੈ, ਇਹਨੂੰ ਕੁਛ ਹੁੰਦਾ ਹੀ ਨਹੀਂ। ਤੇ ਉਸ ਤੋਂ ਬਾਅਦ ਇਹਨੂੰ ਜਦੋਂ ਅਸੀਂ ਦਿੰਦੇ ਹਾਂ ਤਾਂ ਹੁਣ ਜਿਵੇਂ ਇਹ ਬਣਿਆ ਹੋਇਆ ਫਰਵਰੀ 2023 ਦਾ ਔਰ ਇਹਦੀ ਐਕਸਪਾਇਰੀ ਹੈਗੀ ਹੈ ਜਨਵਰੀ 2025 ਦੀ। ਮਤਲਬ ਇਹ ਇੱਕ ਮਤਲਬ 2 ਸਾਲ ਦੀ ਟਿਕਾਊ ਇਹਦੇ ਵਿੱਚ ਫਾਰਮੂਲੇਸ਼ਨ ਆ ਜਾਂਦੀ ਹੈ। giloy tulsi, giloy ਵੀ ਉਨੀ, tulsi ਵੀ ਉਨੀ, 5% giloy, 5% tulsi ਦਾ ਅਰਕ ਹੈ ਹਰ ਚਮਚੇ ਦੇ ਵਿੱਚ। ਕਹਿਣਾ ਸੌਖਾ ਹੈ ਔਰ ਇਹ ਸਭ ਤੋਂ ਵਧੀਆ ਚੀਜ਼ ਹੈ, ਪੀਂਦੇ ਹੀ ਮਤਲਬ ਠੰਡਕ ਪੈ ਜਾਂਦੀ ਹੈ। ਔਰ ਜਿਨ੍ਹਾਂ ਦੀ ਚਮੜੀ ਤੇ ਖਾਜ, ਲਾਲ ਰੈਸ਼ ਪਈ ਜਾਂਦੇ ਨੇ, ਕੱਪੜੇ ਲਾਹੁਣ ਤੋਂ ਬਾਅਦ ਪਸੀਨਾ ਆ ਜਾਂਦਾ, ਦਿਮਾਗ ਖਰਾਬ ਹੋ ਜਾਂਦਾ ਸਰੀਰ ਨੂੰ ਮਤਲਬ ਖੁਰਚ ਖੁਰਚ ਕੇ, ਇਹ ਉਹਨਾਂ ਲੋਕਾਂ ਵਾਸਤੇ ਬਹੁਤ ਵਧੀਆ ਚੀਜ਼ ਹੈ giloy tulsi ਸਿਰਪ। ਤੇ ਜਿਹੜਾ ਮੈਂ ਤੁਹਾਨੂੰ ਬੇਲ ਫਰੂਟ ਦੀ ਲੱਸੀ ਦੱਸੀ ਆ, ਬੇਲ ਫਰੂਟ ਦੀ ਲੱਸੀ, ਬਾਰ-ਬਾਰ ਕਹਿਣਾ, ਬਿਲ ਦਾ ਫਰੂਟ ਜਿਹੜਾ ਹੁੰਦਾ ਉਹਦੀ ਲੱਸੀ, ਉਹ ਤੁਸੀਂ ਜੇ ਪੀਓਗੇ ਤਾਂ ਕਮਾਲ ਦੇ ਰਿਜ਼ਲਟ ਆਉਣ ਵਾਲੇ ਆ। ਔਰ ਜਿਹੜੇ ਲੋਕ ਕਹਿੰਦੇ ਆ ਬਾਰ-ਬਾਰ ਗੋਇਲ ਸਾਹਿਬ ਬਲੋਟਿੰਗ ਹੋਈ ਜਾਂਦੀ ਆ, ਗਰਮੀਆਂ ਕਾਰਨ ਪੇਟ 'ਚ ਗੈਸ ਬਣੀ ਜਾਂਦੀ ਆ, ਉਹਨਾਂ ਨੂੰ ਮੈਂ ਇੱਕ ਚੀਜ਼ ਕਹਿਣਾ ਹੁੰਦਾ ਕਿ ਸਭ ਤੋਂ ਪਹਿਲਾਂ ਪੇਟ ਦੀ ਧਰਨ ਸੈੱਟ ਕਰੋ। ਮੰਨੋ ਇਸ ਗੱਲ ਨੂੰ ਕਿ ਧਰਨ ਹੁੰਦੀ ਆ। ਜੇ ਤੁਹਾਡੀ ਗੱਡੀ ਚੱਲਦੀ ਹੈ ਸੜਕ ਤੇ, ਉਹਦੀ ਅਲਾਈਨਮੈਂਟ ਹੁੰਦੀ ਆ, ਤਾਂ ਸਰੀਰ ਦੀ ਅਲਾਈਨਮੈਂਟ ਵੀ ਹੁੰਦੀ ਆ। ਸਾਡੀਆਂ ਹੱਡੀਆਂ ਦਾ ਢਾਂਚਾ, ਉਹ ਵੀ ਅਲਾਈਨਮੈਂਟ ਹੁੰਦੀ ਆ। ਤਾਂ ਉਹਨੂੰ ਮੰਨੋ ਤੁਸੀਂ ਗੱਲ ਨੂੰ ਕਿ ਸਾਡੀ ਧਰਨ ਹਿੱਲਦੀ ਆ, ਤੇ ਜੇ ਧਰਨ ਹਿੱਲਦੀ ਆ ਤਾਂ ਸਭ ਤੋਂ ਵਧੀਆ ਚੀਜ਼ ਹੈ ਜਿਹੜਾ ਪੇਟ ਸੈੱਟ ਸਾਡਾ ਜਿਹੜਾ ਡ੍ਰੌਪ ਹੈ, ਇਹਨੂੰ ਤੁਸੀਂ ਕੀ ਕਰਨਾ, ਇਹਦੀਆਂ 5 ਬੂੰਦਾਂ ਬਾਬਿਓ, 5 ਬੂੰਦਾਂ। ਇਹਦਾ ਨਾਂ ਰੱਖਿਆ ਸੀ ਗੈਸ ਗੁਰੂ, ਗੈਸ ਨੂੰ ਖਤਮ ਕਰਨ ਵਾਲਾ ਗੁਰੂ, ਇਹਦਾ ਨਾਂ ਗੈਸ ਗੁਰੂ ਡ੍ਰੌਪ ਰੱਖਿਆ। ਔਰ ਇਹ ਜਿਹੜੇ ਡ੍ਰੌਪ ਨੇ ਮਾਤਰ 5 ਡ੍ਰੌਪ, ਜਦੋਂ ਤੁਸੀਂ ਰੋਟੀ ਖਾਂਦੇ ਹੋ ਪਾਣੀ ਤਾਂ ਰੱਖਦੇ ਹੋ ਨਾ ਕੋਲੇ ਇੱਕ ਗਲਾਸ, ਬਸ ਉਹ 'ਚ 5 ਬੂੰਦਾਂ ਪਾਉਣੀਆਂ ਨੇ। ਨਾਲੇ ਤਾਂ ਪਾਣੀ ਦੀ ਸ਼ੁੱਧੀ ਹੋ ਗਈ, ਪਾਣੀ 'ਚ ਜੋ ਵੀ ਵਾਇਰਸ ਹੈ, ਜਰਾਸੀਮ ਹੈ, ਜੋ ਵੀ ਉਹਦੇ ਵਿੱਚ ਗਲਤ ਚੀਜ਼ ਅੰਦਰ ਜਾਣੀ ਸੀ, ਉਹ ਉੱਥੇ ਹੀ ਸ਼ੋਧਨ ਹੋ ਗਿਆ। ਔਰ ਫਿਰ ਦੂਜੀ ਗੱਲ, ਉਹ ਪਾਣੀ ਤੁਸੀਂ ਜਦੋਂ ਰੋਟੀ ਖਾ ਲਈ ਉਸ ਤੋਂ ਬਾਅਦ ਪੀਣਾ, ਤੁਸੀਂ ਜਿੰਨਾ ਮਰਜ਼ੀ ਰੱਜ ਕੇ ਖਾਣਾ ਖਾ ਲਓ, ਉਹਨੂੰ ਪੀਣ ਤੋਂ ਬਾਅਦ 5-7 ਮਿੰਟ 'ਚ ਡਕਾਰ ਆ ਜਾਂਦਾ, ਖਾਣਾ ਸੈੱਟ ਹੋ ਜਾਂਦਾ। ਔਰ ਇਸ ਤੋਂ ਵਧੀਆ ਚੀਜ਼ਾਂ ਕੀ ਦੱਸਾਂ ਮੇਰੇ ਯਾਰੋ, ਇਹੀ ਸਭ ਕੁਝ ਹੈ ਮੇਰੇ ਕੋਲ, ਇਹੀ ਭੰਡਾਰ ਹੈ। ਮੈਨੂੰ ਐਂ ਲੱਗਦਾ ਵੀ ਆਪਣੇ ਸਾਰਿਆਂ ਦੇ ਕੰਮ ਆਉਣ ਵਾਲੀਆਂ ਚੀਜ਼ਾਂ ਨੇ। ਬਾਕੀ ਬਾਬੇ ਦੀ ਬੜੀ ਕਿਰਪਾ, ਬਹੁਤ ਮਿਹਰ ਹੈ ਉਸ ਮਾਲਕ ਦੀ, ਔਰ ਤੁਹਾਡਾ ਸਾਰਿਆਂ ਦਾ ਪਿਆਰ ਹੈ, ਤੁਹਾਡਾ ਸਾਰਿਆਂ ਦਾ ਸਾਥ ਹੈ। ਇਸੇ ਕਰਕੇ ਇੰਨੀ ਐਨਰਜੀ ਦੇ ਨਾਲ ਮੈਂ ਇਹ ਗੱਲਾਂ ਕਰ ਜਾਂਦਾ, ਤਾਂ ਕਿ ਮੈਨੂੰ ਐਂ ਲੱਗਦਾ ਕਿ ਤੁਹਾਨੂੰ ਹਰ ਗੱਲ ਮੇਰੀ ਜਿਹੜੀ ਆ ਉਹ ਸਮਝ ਆ ਵੀ ਰਹੀ ਆ ਔਰ ਆਉਣੀ ਵੀ ਚਾਹੀਦੀ ਆ। ਔਰ ਜਿਹੜੀ ਗੱਲ ਮੈਂ ਤੁਹਾਨੂੰ ਖੀਰੇ ਵਾਲੀ ਦੱਸੀ ਆ, ਉਹ ਤਾਂ ਕਦੇ ਵੀ ਨਾ ਭੁੱਲਿਓ, ਖਾਲੀ ਪੇਟ ਖੀਰਾ ਖਾਇਓ। ਹੁਣ ਕਈ ਮੈਨੂੰ ਆ ਕੇ ਕਹਿੰਦੇ ਨੇ, ਗੋਇਲ ਸਾਹਿਬ ਖੀਰਾ ਖਾ ਕੇ ਨਾ ਮੈਨੂੰ ਸੈੱਟ ਨਹੀਂ ਬਹਿੰਦਾ। ਹਾਂ, ਇਹ ਜ਼ਰੂਰੀ ਨਹੀਂ ਕਿਸੇ ਨੂੰ ਮਾਂ ਬਾਦੀ, ਕਿਸੇ ਨੂੰ ਸਵਾਦੀ, ਪਰ ਇਹ ਹੈ ਕਿ 100 ਦੇ ਵਿੱਚੋਂ 90 ਬੰਦਿਆਂ ਨੂੰ ਠੀਕ ਬਹਿੰਦਾ, 10 ਕੁ ਨੂੰ ਰਹਿ ਜਾਂਦਾ। ਉਹਨਾਂ ਨੂੰ ਮੈਂ ਕਿਹਾ ਵੀ ਥੋੜ੍ਹਾ ਥੋੜ੍ਹਾ ਖਾਇਆ ਕਰੋ, ਕਦੇ ਇੱਕ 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 ਬਾਈਟ ਖਾ ਲਈ, ਕਦੇ ਦੋ ਖਾ ਲਈਆਂ, ਥੋੜ੍ਹਾ ਥੋੜ੍ਹਾ ਖਾਇਆ ਕਰੋ। ਜੇ ਫਿਰ ਵੀ ਸੂਟ ਨਹੀਂ ਕਰਦਾ, ਫਿਰ ਤਰਬੂਜ ਖਾ ਲਿਆ ਕਰੋ, ਖਰਬੂਜਾ ਖਾ ਲਿਆ ਕਰੋ, ਫਿਰ ਅਖਰੋਟ ਖਾ ਲਿਆ ਕਰੋ, ਬਦਾਮ ਖਾ ਲਿਆ ਕਰੋ। ਉਹ ਚੀਜ਼ਾਂ ਭਿਉਂ ਕੇ ਅੰਜੀਰ ਖਾ ਲਿਆ ਕਰੋ ਤੇ ਉਹਦੇ ਵਿੱਚ ਨਾ ਕੀ ਲੈਂਦੇ ਆ, ਇੱਕ ਕਿਸ਼ਮਿਸ਼ ਪਾ ਲਿਆ ਕਰੋ। ਇਹ ਚੀਜ਼ਾਂ ਸਾਰੀਆਂ ਕੰਮ ਦੀਆਂ ਨੇ। ਔਰ ਜਦੋਂ ਵੀ ਤੁਹਾਨੂੰ ਕੁਛ ਲੱਗਦਾ ਵੀ ਗਰਮੀ ਬਹੁਤ ਜ਼ਿਆਦਾ ਲੱਗਦੀ ਹੈ, ਤਾਂ ਠੰਡਾਈ ਪੀਆ ਕਰੋ। ਇਹਨਾਂ ਚੀਜ਼ਾਂ ਦਾ ਇਸਤੇਮਾਲ ਕਰੋ ਔਰ ਬਾਬਾ ਜੀ ਦਾ ਨਾਮ ਲਓ, ਖੁਸ਼ ਰਿਹਾ ਕਰੋ, ਪੂਰੇ ਪਰਿਵਾਰ ਨੂੰ ਖੁਸ਼ ਰੱਖਿਆ ਕਰੋ। ਖੁਸ਼ ਰਹਿਣਾ ਹੀ ਸਭ ਤੋਂ ਵੱਡੀ ਦਵਾਈ ਹੈ। ਜੇ ਕਿਤੇ ਕਹਿੰਦੇ ਨੇ ਪੰਜਾਬੀ ਵੀ ਦੁਸ਼ਮਣ ਦੇ ਸਾਹਮਣੇ ਇੱਕ ਵਾਰ ਖੁੱਲ੍ਹ ਕੇ ਹੱਸ ਲਓ, ਉਹ ਤਾਂ ਉਹੀ ਮਰ ਜਾਂਦਾ। ਇਸ ਕਰਕੇ ਖੁਸ਼ ਰਹਿਣਾ ਜਿਹੜਾ ਹੈਗਾ, ਇਹ ਸਭ ਤੋਂ ਬੜੀ ਦਵਾਈ ਹੈ। ਖੁਸ਼ ਰਿਹਾ ਕਰੋ। ਜਿਵੇਂ ਕਿਸੇ ਨੇ ਗੀਤ ਵੀ ਗਾਇਆ, ਜਦ ਮਰਜ਼ੀ ਦੇਖ ਲਈਂ ਆ ਕੇ, ਹੱਸਦੇ ਹੀ ਰਹਿੰਦੇ ਆ, ਹੱਸਦੇ ਹੀ ਰਿਹਾ ਕਰੋ। ਹੱਸਦਿਆਂ ਦੇ ਘਰ ਵਸਦੇ, ਰੋਂਦਿਆਂ ਦਾ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਕੀ ਹਾਲ ਹੈ। ਅੱਜ ਦੀ ਵੀਡੀਓ 'ਚ ਇੰਨਾ ਹੀ। ਚੜ੍ਹਦੀ ਕਲਾ 'ਚ ਰਹੋ, ਹਮੇਸ਼ਾ ਖੁਸ਼ ਰਹੋ। ਜੇ ਵੀਡੀਓ ਚੰਗਾ ਲੱਗਿਆ, ਸ਼ੇਅਰ ਜ਼ਰੂਰ ਕਰਿਆ ਕਰੋ, ਤਾਂ ਕਿ ਅੱਗੇ ਕਿਸੇ ਨੂੰ ਵੀ ਕੋਈ ਨਾ ਕੋਈ ਚੀਜ਼ ਦਾ ਥੋੜ੍ਹਾ ਜਿਹਾ ਵੀ ਪਤਾ ਲੱਗਦਾ ਤਾਂ ਕੋਈ ਵੀ ਇਨਸਾਨ ਇਹਦਾ ਫਾਇਦਾ ਲੈ ਸਕਦਾ। ਦੇਸ਼ ਵਿਦੇਸ਼ 'ਚ ਬੈਠੇ ਸਾਰੇ ਸਾਡੇ ਪੰਜਾਬੀ ਭੈਣ ਭਰਾਵਾਂ ਨੂੰ, ਵੀਰਾਂ ਨੂੰ ਮੇਰੇ ਵੱਲੋਂ Subhash Goyal ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਪ੍ਰਵਾਨ ਹੋਵੇ ਜੀ। ਸਤਿ ਸ੍ਰੀ ਅਕਾਲ।
ਤਾਂ ਜਾਣਿਆ ਤੁਸੀਂ ਕਿ ਬੇਲ ਫਰੂਟ ਕਿੰਨਾ ਜ਼ਿਆਦਾ ਗੁਣਕਾਰੀ ਹੈ ਔਰ ਜ਼ਰੂਰੀ ਨਹੀਂ ਕਿ ਫਰੈਸ਼ ਬੇਲ ਹੀ ਮਿਲੇ ਤਾਂ ਅਸੀਂ ਉਸ ਦਾ ਯੂਜ਼ ਕਰ ਸਕਦੇ ਹਾਂ। ਜਿਵੇਂ ਕਿ Subhash Goyal ਜੀ ਨੇ ਦੱਸਿਆ ਹੈ ਕਿ ਜਿਹੜਾ ਸੁਕਾ ਕੇ ਰੱਖਿਆ ਗਿਆ ਬੇਲ ਹੁੰਦਾ ਹੈ, ਬਿੱਲ ਹੁੰਦਾ ਹੈ, ਉਸ ਨੂੰ ਵੀ ਵਰਤਿਆ ਜਾ ਸਕਦਾ ਹੈ ਬੜੇ ਚੰਗੇ ਢੰਗ ਦੇ ਨਾਲ। ਸੋ ਇੱਕ ਵਧੀਆ ਡਰਿੰਕ ਅਸੀਂ ਇਸਦੀ ਰੈਡੀ ਕਰ ਸਕਦੇ ਹਾਂ। ਨਾਲ ਦੀ ਨਾਲ giloy ਤੇ tulsi ਬਾਰੇ ਵੀ ਉਹਨਾਂ ਨੇ ਦੱਸਿਆ ਕਿਵੇਂ ਡਰਿੰਕ ਤੁਸੀਂ ਘਰ ਦੇ ਵਿੱਚ ਹੀ ਤਿਆਰ ਕਰ ਸਕਦੇ ਹੋ। ਉਮੀਦ ਕਰਦੀ ਹਾਂ ਇਹਨਾਂ ਆਯੁਰਵੈਦਿਕ ਨੁਸਖਿਆਂ ਨੂੰ ਤੁਸੀਂ ਅਪਣਾ ਕੇ ਜ਼ਰੂਰ ਦੇਖੋਗੇ, ਤਾਂ ਕਿ ਗਰਮੀਆਂ ਦੀ ਡਾਈਜੈਸ਼ਨ ਦੀ ਪ੍ਰੋਬਲਮ ਹੈ, ਬਲੋਟਿੰਗ ਦੀ ਪ੍ਰੋਬਲਮ ਹੈ, ਹਜ਼ਮ ਸਹੀ ਤਰ੍ਹਾਂ ਕੁਝ ਨਹੀਂ ਹੋ ਰਿਹਾ ਹੈ, ਪੇਟ ਗੈਸ ਦੀ ਪ੍ਰੋਬਲਮ ਹੋ ਜਾਂਦੀ ਹੈ ਤੇ ਗਰਮੀਆਂ ਵਿੱਚ ਛੋਟੀ ਮੋਟੀ ਬਿਮਾਰੀ ਜੋ ਘਰਾਂ ਵਿੱਚ ਚੱਲਦੀ ਰਹਿੰਦੀ ਹੈ, ਉਹਨਾਂ ਸਭ ਤੋਂ ਛੁਟਕਾਰਾ ਪਾਇਆ ਜਾ ਸਕਦਾ ਹੈ ਅਗਰ ਅਸੀਂ ਆਪਣੀ ਰੋਜ਼ਮਰਰਾ ਦੀ ਜ਼ਿੰਦਗੀ ਵਿੱਚ ਆਪਣੇ ਖਾਣ ਪੀਣ ਦੇ ਤਰੀਕੇ ਦੇ ਵਿੱਚ ਜੋ ਹੈ ਇਹਨਾਂ ਡਰਿੰਕਸ ਨੂੰ ਸ਼ਾਮਿਲ ਕਰ ਲਵਾਂਗੇ। ਤਾਂ ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਤੁਹਾਨੂੰ ਜ਼ਰੂਰ ਵਧੀਆ ਲੱਗੀ ਹੋਏਗੀ। ਵਧੀਆ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਿਆਦਾ ਤੋਂ ਜ਼ਿਆਦਾ ਜ਼ਰੂਰ ਕਰਨਾ, ਕਮੈਂਟ ਕਰਕੇ ਵੀ ਆਪਣੇ ਵਿਚਾਰ ਜ਼ਰੂਰ ਸਾਡੇ ਨਾਲ ਸਾਂਝੇ ਕਰਨਾ। ਅਗਰ ਹੁਣ ਤੱਕ ਪੇਜ ਨੂੰ ਫੋਲੋ ਨਹੀਂ ਕੀਤਾ ਹੈ, ਫਟਾਫਟ ਫੋਲੋ ਕਰ ਲਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਲਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਮੈਨੂੰ ਯਾਨੀ ਕਿ Harjot Kaur ਨੂੰ ਦਿਓ ਜੀ ਇਜਾਜ਼ਤ। ਸਤਿ ਸ਼੍ਰੀ ਅਕਾਲ।